ਆਮ ਆਦਮੀ ਪਾਰਟੀ ਤੋਂ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕਾ ਦੇ ਉਮੀਦਵਾਰ ਸਾਬਕਾ ਸੰਸਦੀ ਸਕੱਤਰ ਬੀਬੀ Harbans Kaur Dullon ਨੇ ਕੈਪਟਨ ਸਰਕਾਰ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਬੀਬੀ ਦੂਲੋਂ ਨੇ ਕੈਪਟਨ ਸਰਕਾਰ ਤੇ ਨਿਸ਼ਾਨਾ ਸਾਧਦੇ ਬੋਲਿਆ ਕਿ ਜਿਹੜੇ ਲੋਕ ਕੰਮ ਪਰਦੇ ਨਾਲ ਕਰਦੇ ਨੇ, ਉਹ ਸ਼ਰੇਆਮ ਕੰਮ ਕਰਦੇ ਨੇ, ਉਹ ਪਰਦਾ ਨਹੀਂ ਰੱਖਦੇ। ਨਾਲ ਹੀ ਉਹਨਾਂ ਦਾ ਕਹਿਣਾ ਸੀ ਕਿ ਆਪ ਜੋ ਜਿਹੋ ਜਿਹਾ ਹੈ, ਉਹ ਲੋਕਾਂ 'ਚ ਕੀ ਸੁਧਾਰ ਕਰਨਗੇ। ਬੀਬੀ ਦੂਲੋਂ ਦਾ ਕਹਿਣਾ ਸੀ ਕਿ ਮੁੱਖ ਮੰਤਰੀ ਕੈਪਟਨ ਦੇ ਖਿਲਾਫ ਜਦ ਬੀਬੀ ਰਜਿੰਦਰ ਕੌਰ ਭੱਠਲ ਨੇ ਮੋਰਚਾ ਖੋਲ੍ਹਿਆ ਸੀ, ਤਦ ਮੈਂ ਆਪਣੇ ਪਤੀ Shamsher Singh Dullon ਦੇ ਖਿਲਾਫ ਕੈਪਟਨ ਦੇ ਨਾਲ ਖੜੀ ਸੀ, ਪਰ ਫਿਰ ਵੀ ਕੈਪਟਨ ਨੇ ਮੇਰੇ ਨਾਲ ਧੋਖਾ ਕੀਤਾ। ਨਾਲ ਹੀ ਔਰਤਾਂ ਦੇ ਰਾਖਵੇਂਕਰਨ ਤੇ ਉਹਨਾਂ ਨੇ Congress ਪਾਰਟੀ ਤੇ ਸਵਾਲ ਚੁੱਕੇ ਨੇ। ਉਹਨਾਂ ਦਾ ਕਹਿਣਾ ਸੀ ਕਿ ਕੈਪਟਨ ਸਰਕਾਰ ਵਿੱਚ ਔਰਤਾਂ ਨੂੰ ਬਰਾਬਰ ਦਾ ਅਧਿਕਾਰ ਨਹੀਂ ਮਿਲਦਾ।
ਦੇਖੋ, ਉਸ ਟਾਈਮ ਦੋ ਹਜ਼ਾਰ ਦੋ ਤੋਂ ਮੈਂ ਸੱਤ ਤੱਕ ਜਦੋਂ ਰਹੀ ਹਾਂ ਤਾਂ ਕੈਪਟਨ ਸਾਹਿਬ ਆਪਣੇ ਸੀਐਮ ਸੀਗੇ ਔਰ ਬੜੀ ਵਧੀਆ ਸਾਡੀ ਚੱਲੀ ਚੱਲ ਚੱਲ ਰਿਹਾ ਸੀ ਸਭ ਕੁਝ। ਪਰ ਜਦੋਂ ਮੈਡਮ ਦੇ ਨਾਲ ਥੋੜਾ ਇਹਨਾਂ ਦੇ ਚਰਚਾ ਹੋ ਗਈ, ਥੋੜੇ ਹੋ ਗਿਆ ਆਪਸ ਵਿੱਚ ਹੀ ਮਨ ਮੁਟਾਵ ਜਿਹਾ ਹੋਇਆ, ਤੇ ਉਸ ਵਕਤ ਕਾਫੀ ਅਸੀਂ ਪੰਜ ਜਣੇ ਸੀਗੇ, ਮੈਡਮ ਸੀਗੇ ਭੱਠਲ ਤੇ ਤਿੰਨ ਜਣੀਆਂ ਅਸੀਂ ਹੋਰ ਸੀਗੀਆਂ, ਚੌਥੀ ਮੈਂ ਸੀ। ਔਰ ਤਿੰਨ ਜਿਹੜੇ ਲੇਡੀ ਸੀਗੀਆਂ ਉਹ ਮੈਡਮ ਦੇ ਨਾਲ ਚਲੇ ਗਈਆਂ, ਸਿਰਫ ਮੈਂ ਸੀ ਜਿਹੜੀ ਕੈਪਟਨ ਦੇ ਨਾਲ ਖੜੀ ਰਹੀ ਹਾਂ। ਔਰ ਕੈਪਟਨ ਦੀ ਖੁਦ ਇੱਕ ਆਪਣੇ ਖੁਦ ਕਹਿਣ ਦੀ ਆ, ਜਦੋਂ ਇਹ ਚਰਚੇ ਕਰਦੇ ਹੁੰਦੇ ਸੀ ਇੱਥੇ, ਕਿ ਹਰਬੰਸ ਚਟਾਨ ਵਾਂਗੂ ਖੜੀ ਆ ਮੇਰੇ ਨਾਲ, ਪੂਰੇ ਵਾਅਦੇ ਪੂਰੇ ਮਤਲਬ ਉਹਦੇ ਮਨ ਦੇ ਵਿੱਚ ਇਹ ਨਹੀਂ ਆ ਰਿਹਾ ਕਿ ਮੈਨੂੰ ਕੀ ਕਰਨਾ ਤੇ ਕੀ ਨਹੀਂ ਕਰਨਾ। ਉਹ ਸਿੱਧਾ ਸਾਡੇ ਵੱਲ ਤੋਂ ਧਿਆਨ ਹੈਗਾ, ਸਾਡੇ ਨਾਲ ਪੂਰੇ ਮਨ ਤਨ ਦੇ ਨਾਲ ਖੜੀ ਹੋਈ ਹੈ। ਉਸ ਤੋਂ ਬਾਅਦ ਚਲੋ ਚੱਲਦਾ ਰਿਹਾ ਸਾਰਾ ਕੁਝ। ਜਦੋਂ ਆਈ ਆਪਣੇ ਟਿਕਟ ਦੇਣ ਦੀ ਗੱਲ, ਉਸ ਟਾਈਮ ਇਹਨਾਂ ਨੇ ਜ਼ੋਰ ਵੀ ਲਾਇਆ ਹੋਣਾ ਕਿ ਨਹੀਂ ਲਾਇਆ ਹੋਣਾ, ਇਹ ਇਹ ਜਾਣਨ। ਉਸ ਤੋਂ ਬਾਅਦ ਚੱਲਦੇ ਰਹੇ ਚੱਲਦੇ ਰਹੇ। ਇਹਨਾਂ ਨੂੰ ਇਹ ਵੀ ਪਤਾ ਸੀ ਇਹ ਘਰ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਜਿਹੜਾ ਮਨ ਮੁਟਾਵ ਚੱਲਦਾ ਸੀ ਦੁੱਲੋ ਸਾਹਿਬ ਨਾਲ, ਉਹ ਵੀ ਸਾਰਿਆਂ ਨੂੰ ਪਤਾ ਹੀ ਸੀਗਾ। ਇਹਨਾਂ ਨੂੰ ਇਹ ਵੀ ਪਤਾ ਸੀ ਕਿ ਮੇਰੇ ਨਾਲ ਤਾਂ ਖੜੀ ਹੈ ਇਹ, ਮਗਰ ਘਰ ਜਾ ਕੇ ਕਿਸ ਤਰ੍ਹਾਂ ਇਹਨਾਂ ਕਿਸ ਤਰ੍ਹਾਂ ਦਾ ਸਾਹਮਣਾ ਕਰਨਾ ਪੈਂਦਾ ਹੋਣਾ ਆ, ਉਹ ਤਾਂ ਫਿਰ ਇਸੇ ਨੂੰ ਪਤਾ ਹੋਣਾ। ਫਿਰ ਵੀ ਇਹਨਾਂ ਨੇ ਉਸ ਤੋਂ ਬਾਅਦ ਜਦੋਂ ਨਹੀਂ ਮਿਲੀ ਸਾਨੂੰ ਟਿਕਟ, ਇਹਨਾਂ ਨੇ ਇਹ ਵੀ ਨਹੀਂ ਸੋਚਿਆ, ਕਿਸੇ ਰਾਹੀਂ ਵੀ ਨਹੀਂ ਪੁੱਛਿਆ ਹੈਗਾ ਵੀ ਹਰਬੰਸ ਆਪਣਾ ਟਾਈਮ ਕਿਵੇਂ ਪਾਸ ਕਰਦੀ ਹੈ, ਨਹੀਂ ਇਹਨੇ ਪੁੱਛਿਆ ਹੈਗਾ। ਔਰ ਉਹ ਫਿਰ ਮੈਨੂੰ ਬੜਾ ਇਸ ਚੀਜ਼ ਦਾ ਦੁੱਖ ਆਇਆ। ਮੈਂ ਕਿਹਾ ਇਹ ਲੋਕ ਉਹ ਇੱਕ ਗੱਲ ਕਹਿੰਦੇ ਹੁੰਦੇ ਆ, छोटे लोग बड़ों के बड़े बड़े कामों में काम आ जाते हैं और बड़े लोग छोटे लोगों के छोटे से काम पे अपनी औकात दिखा जाते हैं। ਇਹਨਾਂ ਨੇ ਔਕਾਤ ਦਿਖਾਤੀ, ਇਹਨਾਂ ਨੇ ਮੈਨੂੰ ਟਿਕਟ ਨਹੀਂ ਦੇ।
ਇਹਨਾਂ ਨੇ ਮੇਰੇ ਨਾਲ ਅੱਜ ਕੁਛ ਜੋ ਕੁਛ ਕੀਤਾ ਆ, ਇਹ ਬਹੁਤ ਗਲਤ ਕੀਤਾ ਆ ਔਰ ਮਨ ਮੰਦਭਾਗਾ ਕੀਤਾ ਆ। ਮੈਨੂੰ ਅਫਸੋਸ ਆ, ਮੈਂ ਇਹਨਾਂ ਦਾ ਬਹੁਤ ਮਾਣ ਕਰਦੀ ਸੀ ਕਿਉਂਕਿ ਆਰਮੀ 'ਚ ਸੀਗੇ। ਉਹ ਆਰਮੀ ਹੋਣ ਦਾ ਨਾ ਮੈਨੂੰ ਬਹੁਤ ਜਾਣੀ ਇੱਕ ਅੱਛਾ ਲੱਗਦਾ ਸੀ ਕਿਉਂਕਿ ਮੇਰੇ ਫਾਦਰ ਆਰਮੀ 'ਚ ਸੀਗੇ। ਮੈਂ ਇਹਨਾਂ ਦਾ ਮਾਣ ਬਹੁਤ ਮਾਣ ਕਰਦੀ। ਬਾਕੀ ਇਹਨਾਂ ਨੇ ਜਿਹੜੀ ਤੁਸੀਂ ਕਹਿੰਦੇ ਹੋ ਵੀ ਉਹ ਅਸੀਂ ਵੀ ਕਹਿੰਦੇ ਹਾਂ ਵੀ ਜਿਹੜਾ ਸੰਵਿਧਾਨ ਦੇ ਵਿੱਚ ਤੇਤੀ ਪਰਸੈਂਟ ਲੇਡੀਜ਼ ਦਿੱਤਾ ਹੋਇਆ, ਉਹ ਵੀ ਕੋਟਾ ਇਹਨਾਂ ਨੂੰ ਨਹੀਂ ਦਿੱਤਾ ਹੈਗਾ।
ਤੁਸੀਂ ਤਾਂ ਲੱਗਦਾ
ਉਹਦੇ ਵਿੱਚ ਸਿਰਫ ਇੱਕੋ ਲੇਡੀ ਤਾਂ ਨਹੀਂ ਆਉਂਦੀ ਹੈਗੀ। ਸਾਡੇ ਹੁਸ਼ਿਆਰਪੁਰ ਤੋਂ ਬੈਠੇ ਆ, ਅਸੀਂ ਬੈਠੇ ਆ। ਅਗਰ ਇਹਨਾਂ ਨੇ ਚਾਰ ਲੇਡੀਜ਼ ਨੂੰ ਨਹੀਂ ਦਿੱਤੀਆਂ, ਕੋਈ ਦੋ ਇੱਕ ਦੇ ਇੱਕ ਦੋ ਇੱਕ ਦੋ ਹੋਰ ਦੇ ਦਿੰਦੇ ਤਾਂ ਤਾਂ ਲੇਡੀਜ਼ ਦਾ ਕੋਟਾ ਸ਼ਾਇਦ ਪੂਰਾ ਹੋ ਜਾਂਦਾ। ਦੂਸਰੀ ਗੱਲ, ਰਿਜ਼ਰਵ ਕੋਟੇ ਦੇ ਵਿੱਚ ਲੇਡੀਜ਼ ਰਿਜ਼ਰਵ ਇਹ ਵੀ ਇਹਨਾਂ ਨੂੰ ਇੱਕ ਤੇਤੀ ਪਰਸੈਂਟ ਵਿੱਚ ਦੇਣੀ ਚਾਹੀਦੀ ਸੀ, ਉਹਦੇ ਵਿੱਚ ਵੀ ਇਹਨਾਂ ਨੇ ਸਾਨੂੰ ਕਾਊਂਟ ਨਹੀਂ ਕੀਤਾ। ਇਹਦੇ ਵਿੱਚ ਮੇਰਾ ਹੰਡਰਡ ਪਰਸੈਂਟ ਬਣਦਾ ਸੀ। ਇੱਕ ਅਸੀਂ ਹਲਕੇ 'ਚ ਬੈਠੇ ਸੀ, ਦੂਸਰੇ ਲੇਡੀਜ਼ ਹੋਣ ਦੇ ਨਾਤੇ ਵੀ ਸਾਡਾ ਬਣਦਾ ਸੀਗਾ, ਡਿਜ਼ਰਵ ਕਰਦੇ ਸੀ ਅਸੀਂ, ਔਰ ਇਹਨਾਂ ਨੇ ਨਹੀਂ ਕੀਤਾ। ਇਹ ਵੀ ਬਹੁਤ ਬੜਾ ਇਹਨਾਂ ਨੇ ਨੁਕਸਾਨ ਕੀਤਾ। ਔਰ ਲੇਡੀਜ਼ ਨੂੰ ਅਸੀਂ ਕਹਿੰਦੇ ਹਾਂ ਵੀ ਬੇਟੀ ਬਚਾਓ ਔਰ ਬੇਟੀ ਪੜ੍ਹਾਓ, ਫਿਰ ਉਹ ਕੱਲ੍ਹ ਅੱਜ ਦੀਆਂ ਬੇਟੀਆਂ ਕੱਲ੍ਹ ਨੂੰ ਲੀਡਰ ਵੀ ਬਣ ਸਕਦੀਆਂ ਨੇਗੀਆਂ। ਜੇ ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਹੋਣ ਲੱਗੇ ਜਿਸ ਤਰ੍ਹਾਂ ਸਾਡੇ ਨਾਲ, ਫਿਰ ਬੇਟੀਆਂ ਬਚਾਉਣ ਦਾ, ਪੜ੍ਹਾਉਣ ਦਾ, ਉਹਨਾਂ ਨੂੰ ਫਿਰ ਪੜ੍ਹਾਉਣ ਦਾ ਕੀ ਮਤਲਬ?
ਠੀਕ ਹੈ।
ਫਿਰ ਤਾਂ ਜਿਸ ਤਰ੍ਹਾਂ ਹੈਗਾ ਠੀਕ ਹੀ ਚੱਲੀ ਚੱਲ।
ਬਹਰਹਾਲ, ਲੋਕ ਸਭਾ ਚੋਣਾਂ ਦਾ ਸਮਾਂ ਨਜ਼ਦੀਕ ਹੈ। ਉੱਨੀ ਅਪ੍ਰੈਲ ਨੂੰ ਹੋਈ VOTING ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਕਰੇਗੀ ਅਤੇ ਇਹ ਆਪਸੀ ਲੜਾਈ ਤਾਂ ਹੁਣ ਆਮ ਗੱਲ ਹੋ ਗਈ ਹੈ। ਫਤਿਹਗੜ੍ਹ ਸਾਹਿਬ ਤੋਂ ਰਵਿੰਦਰ ਸਿੰਘ ਢਿੱਲੋਂ ਦੀ ਰਿਪੋਰਟ, Daily Post Punjabi.
Canada S D S ਪ੍ਰਣਾਲੀ ਦੇ ਅੰਦਰ ਇੱਕ ਸਾਲ ਦੀ ਫੀਸ, ਇੱਕ ਸਾਲ ਦੀ G I C ਅਤੇ ਆਇਲਟਸ ਵਿੱਚ ਛੇ ਈਚ ਬੈਂਡ ਹੁਣ ਲਾਜ਼ਮੀ ਕਰ ਦਿੱਤੇ ਗਏ ਹਨ। ਸੋ ਜੇ ਤੁਸੀਂ ਸਪਟੈਂਬਰ S D S scheme ਤਹਿਤ ਅਪਲਾਈ ਕਰਨਾ ਚਾਹੁੰਦੇ ਹੋ, ਅੱਜ ਹੀ ਕੰਟੈਕਟ ਕਰੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।